ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ Nawanshahr ਦੇ ਨਜ਼ਦੀਕੀ ਪਿੰਡ ਸਾਹਲੋਂ ਦੇ ਬੱਸ ਅੱਡੇ ਵਿਖੇ ਕਰੇਟਾ ਗੱਡੀ ਵੱਜੀ ਪਲਾਟੀਨਾ ਮੋਟਰਸਾਈਕਲ 'ਚ ਅਤੇ ਮੋਟਰਸਾਈਕਲ ਹੋਇਆ ਚਕਨਾਚੂਰ। ਗੱਡੀ ਨੇ ਦੁਕਾਨ ਦੇ ਸ਼ੀਸ਼ੇ ਤੋੜੇ ਅਤੇ ਹੋਇਆ ਭਾਰੀ ਨੁਕਸਾਨ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ Nawanshahr.
ਹਾਂਜੀ ਭਾਜੀ, ਲੈਬ ਆਪਣੀ ਹੈ ਜੀ, ਤੇ ਗੱਡੀ ਵੱਜੀ ਆ ਕੇ।
ਕੀ ਕੀ ਹੈ, ਤੁਹਾਡਾ ਨੁਕਸਾਨ ਕੀ ਹੋ ਗਿਆ?
ਸਰ, ਇੱਕ ਤਾਂ ਬਾਹਰ ਬਾਈਕ ਖੜੀ ਸੀਗੀ, ਉਹ ਸਿੱਧੀ ਲੈ ਕੇ ਗੱਡੀ ਜਿੱਦਾਂ ਮਾਰੀ ਆ, ਬਾਈਕ ਬਿਲਕੁਲ ਡੈਮੇਜ ਹੋ ਗਈ ਹੈ। ਮੰਨ ਲਾ ਮੋਹਲਾ ਐਲੂਮੀਨੀਅਮ ਡੋਰ ਖਰਾਬ। ਹਾਂਜੀ।
ਕਿਸੇ ਸੱਟ ਚੋਟ
ਇਹ ਸੱਟ ਚੋਟ ਤੋਂ ਬਚਾਅ ਹੋ ਗਿਆ। ਜੇਕਰ ਥੋੜੀ ਜਿਹੀ ਗੱਡੀ ਹੋਰ ਹੁੰਦੀ ਤਾਂ ਸ਼ਾਇਦ ਅੰਦਰ ਮੁੰਡੇ ਦਾ ਨੁਕਸਾਨ ਜ਼ਿਆਦਾ ਹੋ ਜਾਂਦਾ, ਕਿਉਂਕਿ ਬਿਲਕੁਲ ਡੋਰ ਦੇ ਨਾਲ ਹੀ ਬੈਠਾ ਸੀ ਮੁੰਡਾ ਕੁਰਸੀ ਤੇ। ਤੇ ਮੇਰਾ ਨਾਮ ਵਿਪਨ ਕੁਮਾਰ ਜੀ, ਮੇਰੀ ਲੈਬੋਰਟਰੀ ਅਸਲ ਅੱਡੇ ਵਿਪਨ ਕਲੀਨਿਕਲ ਲੈਬ।
ਤੇ ਹੁਣ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਇਹ ਕਰਦੇ ਆ ਤੇ ਮਤਲਬ ਜੋ ਵੀ ਹੈਗਾ, ਮਤਲਬ ਜਿਹਦੀ ਗਲਤੀ ਹੈ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ, ਜਿਹੜਾ ਵੀ ਜੋ ਕੋਈ ਦੋਨੇ ਗੱਡੀਆਂ ਵਿੱਚੋਂ ਜਿਹਨੇ ਗਲਤੀ ਕੀਤੀ ਹੈ, ਕਿਉਂਕਿ ਸਾਡੇ ਤਾਂ ਮਤਲਬ ਬੇਵਜ੍ਹਾ ਖੜੇ ਖੜੇ ਗੱਡੀ 'ਚ ਨੁਕਸਾਨ ਹੋਇਆ, ਕਿਉਂਕਿ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਤੇ ਬਾਈਕ ਦਾ ਕਾਫੀ ਨੁਕਸਾਨ ਹੋਇਆ।
30-35 ਹਜ਼ਾਰ ਤੋਂ ਤਾਂ ਥੱਲੇ ਲੱਗਦਾ ਨਹੀਂ ਨੁਕਸਾਨ, ਕਿਉਂਕਿ ਮੂਹਰੇ ਬਿਲਕੁਲ ਹੀ ਡੈਮੇਜ ਹੈ।
ਗੱਡੀ ਵਾਲੇ ਕਿੱਥੇ ਸੀ? ਇਹ ਗੱਡੀ ਵਾਲੇ ਕਿੱਥੇ ਦੇ ਸੀ?
ਗੱਡੀ ਵਾਲੇ ਦਾ ਤੇ ਗੰਨਾ ਪਿੰਡ ਤੋਂ ਸੀ, ਜਿਹੜਾ ਕਰੇਟਾ ਗੱਡੀ ਕਰਿਆ ਵੱਜੀ ਆ ਦੁਕਾਨ ਤੇ ਜੀ।
ਜਿਹੜੀ ਦੂਜੀ ਚਿੱਟੇ ਰੰਗ ਦੀ?
ਹਾਂ, ਕਰੇਟਾ ਗੱਡੀ ਉਹ ਗੰਨੇ ਪਿੰਡ ਤੋਂ ਦੱਸਦੇ ਆ ਜੀ, ਤੇ ਦੂਜੀ ਗੱਡੀ ਜਿਹੜੀ ਆ ਉਹ ਰਾਹੋਂ ਤੋਂ ਕਹਿੰਦੇ ਬੰਦੇ।
ਤੇ ਜਿਹੜੀ
ਉਹਨਾਂ ਦੇ ਸ਼ਾਇਦ ਸੱਟ ਚੋਟ ਲੱਗੀ ਆ, ਉਹਨਾਂ ਨੂੰ ਸ਼ਾਇਦ Nawanshahr ਰੈਫਰ ਕਰ ਦਿੱਤਾ ਹੈ ਤੇ ਉਹ ਐਂਬੂਲੈਂਸ ਲੈ ਗਈ ਸੀਗੀ। ਹੁਣ ਦੇਖਦੇ ਹਾਂ ਉਹਦੀ ਕੀ ਕੰਡੀਸ਼ਨ ਆ, ਪਤਾ ਨਹੀਂ। ਤੇ ਬਾਕੀ ਪ੍ਰਸ਼ਾਸਨ ਨੂੰ ਕਾਰਵਾਈ ਲਈ ਆਪਣੇ ਨੂੰ ਲਿਖ ਕੇ ਦੇ ਦਿੱਤਾ ਹੈ ਵੀ ਜਿੱਦਾਂ ਉਹ ਕਰਨਗੇ ਦੇਖ ਲੈਣਾ। Thank you ਤੁਹਾਡੇ।
ਹਾਂਜੀ ਸਰ ਜੀ, ਆਹ ਜਿਹੜਾ ਐਕਸੀਡੈਂਟ ਹੋਇਆ, ਨੁਕਸਾਨ ਹੋਇਆ ਗੱਡੀ ਦਾ, ਇਹ ਕਿਸ ਤਰ੍ਹਾਂ ਕੀ ਗੱਲ ਹੋਈ?
ਇਸ ਤਰ੍ਹਾਂ ਜੀ, ਬਲਰਾਜ ਹੈ ਮੁੰਡਾ ਗੰਨੇ ਪਿੰਡ ਤੋਂ, ਕਰੇਟਾ ਗੱਡੀ ਤੇ ਆ ਰਿਹਾ ਸੀ, ਉਹ ਗੜ੍ਹਸ਼ੰਕਰ ਜਾਣਾ ਸੀ ਉਹਨੇ। ਅੱਗੇ ਸੁਖਵਿੰਦਰ ਸਿੰਘ ਰਾਹੋਂ ਤੋਂ, ਉਹਨਾਂ ਰਾਜਾ ਸਾਹਿਬ ਜਾਣਾ ਸੀ, ਉਹ ਸਾਹਲੋਂ ਮੋੜ ਤੇ ਖੜੇ ਸੀ। ਗੱਡੀ ਥੋੜੀ ਫਾਸਟ ਸੀ ਕਰੇਟਾ, ਤੇ ਉਹ ਤੋਂ ਕੰਟਰੋਲ ਨਹੀਂ ਹੋਈ ਗੱਡੀ, ਜਿਹੜੀ ਗੱਡੀ ਦੇ ਵਿੱਚ ਵੱਜ ਗਈ। ਗੱਡੀ ਵਿੱਚ ਵੱਜ ਕੇ ਲੈਬੋਰਟਰੀ ਹੈ ਸਾਈਡ ਤੇ, ਉਹਦੇ ਵਿੱਚ ਜਾ ਵੱਜੀ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਗੱਡੀ ਦਾ ਵੀ। ਦੂਸਰੀ ਗੱਡੀ ਪਲਟ ਗਈ ਸੀ, ਉਹ ਵੀ ਪਬਲਿਕ ਨੇ ਸਿੱਧੀ ਕੀਤੀ, ਪਰ ਜਿਹੜਾ ਜਾਨੀ ਕੋਈ ਨੁਕਸਾਨ ਨਹੀਂ ਹੈ, ਬਚਾਅ ਹੀ ਹੈ ਅਜੇ ਤੱਕ। ਬਾਕੀ
ਦੁਕਾਨ ਦੇ ਮੂਹਰੇ ਬਾਈਕ ਖੜਾ ਸੀ ਉਹ ਦੁਕਾਨ ਵਾਲਾ?
ਹਾਂਜੀ, ਬਾਈਕ ਵੀ ਜਿਹੜਾ ਬੁਰੀ ਤਰ੍ਹਾਂ ਦਰੜਿਆ ਗਿਆ, ਉਹਨੂੰ ਵੀ ਆਪਾਂ ਜੋ ਬਣਦੀ ਕਾਰਵਾਈ ਉਹਦੇ ਵਿੱਚ ਲਿਆਵਾਂਗੇ। ਇਹਦੀ ਵੀ ਜਿਸ ਤਰ੍ਹਾਂ ਜਿਹੜੀ ਕੋਈ ਕਾਨੂੰਨੀ ਕਾਰਵਾਈ ਬਣਦੀ ਹੋਈ, ਆਪਾਂ ਉਹ ਅਮਲ 'ਚ ਲਿਆਵਾਂਗੇ।
ਇਹ ਜਿਹੜੇ ਜ਼ਖਮੀ ਹੋਏ, ਉਹਨਾਂ ਨੂੰ ਕਿੱਥੋਂ ਭੇਜਿਆ ਜੀ?
ਉਹਨਾਂ ਨੂੰ ਫਿਲਹਾਲ ਭੇਜਿਆ ਸੀਗਾ ਜੀ ਆਪਣੇ ਸਿਵਲ ਹਸਪਤਾਲ Nawanshahr, ਪਰ ਉੱਥੋਂ ਰੈਫਰ ਕਰਕੇ ਉਹ ਹੋਪ ਹਸਪੀਟਲ ਚਲ ਗਏ ਆ ਤੇ ਇੰਟੀਮੇਸ਼ਨ ਆਉਂਦੀ ਹੈ ਤੇ ਜਾ ਕੇ ਉਹਨਾਂ ਦੇ ਬਿਆਨ ਵਗੈਰਾ ਲਿਖਦੇ ਨੇ ਤੇ ਕਾਰਵਾਈ ਅਮਲ 'ਚ ਲਿਆਵਾਂਗੇ।